ਪ੍ਰੋਗਰਾਮ ਦਿੱਤਾ ਹੈ ਕਿ ਆਉਣ ਵਾਲੀਆਂ ਚੋਣਾਂ ਜਿਹੜੀਆਂ ਹੋਣਗੀਆਂ, ਇਹਦੇ ਵਿੱਚ ਬੀਜੇਪੀ ਨੂੰ ਹਰਾਓ, ਬੀਜੇਪੀ ਨੂੰ ਭਜਾਓ, ਦੇਸ਼ ਬਚਾਓ, ਖੇਤੀਬਾੜੀ ਬਚਾਓ। ਇਹ ਸੰਯੁਕਤ ਕਿਸਾਨ ਮੋਰਚੇ ਦਾ ਆਰਐਸਐਸ ਦਾ ਇੱਕ ਬਿਆਨ ਆਇਆ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜੋ ਕਿਸਾਨ ਲੜ ਰਹੇ ਨੇ, ਇਹ ਨਹੀਂ ਵੀ ਕਿੱਥੇ ਕੋਈ ਲੜ ਰਿਹਾ। ਸਾਨੂੰ ਦਿੱਲੀ ਜਦੋਂ ਮੋਰਚਾ ਚੱਲਦਾ ਸੀ, ਉਦੋਂ ਵੀ ਤੁਸੀਂ ਧਿਆਨ ਕਰੋ, ਉਦੋਂ ਵੀ ਸਾਨੂੰ ਖਾਲਿਸਤਾਨੀ, ਵੱਖਵਾਦੀ, ਭਾਂਤ ਭਾਂਤ ਦੇ ਰੰਗ ਲਾ ਕੇ ਬਦਨਾਮ ਕਰਦੇ ਸੀ ਮੋਰਚੇ ਨੂੰ। ਹੁਣ ਆਰਐਸਐਸ ਦਾ ਬਿਆਨ ਆਇਆ ਹੈ, ਚੌਥੇ ਪੰਜਵੇਂ, ਪਰਸੋਂ ਆਇਆ, ਖਬਰਾਂ 'ਚ ਕੱਲ੍ਹ ਛਪਿਆ, ਕਿ ਕਿਸਾਨ ਜੋ ਲੜ ਰਹੇ ਨੇ ਪੰਜਾਬ ਦੇ ਵਿੱਚ, ਇਹ ਡਿਸਰਪਟਿਵ ਫੋਰਸਸ ਨੇ, ਇਹ ਸੈਪਰੇਟਿਸਟ ਹੈ, ਇਹ ਵੱਖਵਾਦੀ ਨੇ, ਭਾਂਤ ਭਾਂਤ ਦੇ ਉਹਨਾਂ ਨੇ ਲਾਏ ਹੈ। ਇਸ ਬਿਆਨ ਦੀ ਅਸੀਂ ਪੁਰਜ਼ੋਰ ਨਿੰਦਾ ਕਰਦੇ ਹਾਂ ਐਸਕੇਐਮ ਵੱਲੋਂ, ਕਿਉਂਕਿ ਬੀਜੇਪੀ ਦੀ ਆਰਐਸਐਸ ਦੀ ਸਾਜ਼ਿਸ਼ ਹੈ ਕਿਸਾਨਾਂ ਦੀ ਏਕਤਾ ਨੂੰ ਤੋੜਨਾ। ਜੇ ਕਿਸਾਨ ਲੜਨ, ਉਹਨਾਂ ਨੂੰ ਅਲੱਗ-ਅਲੱਗ ਦੇ ਇਸ ਕਿਸਮ ਦੇ ਐਲੀਗੇਸ਼ਨ ਲਾ ਕੇ ਬਦਨਾਮ ਕਰਨਾ। ਕਿਸਾਨ ਨੇ ਜਿਹੜੇ ਉਹ ਕਿਸਾਨ ਨੇ, ਕਿਸਾਨ ਆਪਣੀ ਮੰਗਾਂ ਲਈ ਲੜ ਰਹੇ ਆ, ਤੁਹਾਡੇ ਸਾਹਮਣੇ ਹੈ। ਪਹਿਲਾਂ ਲੜ ਕੇ ਦਿੱਲੀ ਮੋਰਚਾ ਮੋਦੀ ਨੂੰ ਝੁਕਾਇਆ, ਤਿੰਨ ਕਾਨੂੰਨ ਰੱਦ ਕਰਾਏ ਨੇ। ਹੁਣ ਸਾਰੇ ਦੇਸ਼ ਦੇ ਵਿੱਚ ਕਿਸਾਨ ਐਮਐਸਪੀ ਦੀ ਲੀਗਲ ਗਰੰਟੀ, ਕਰਜ਼ਾ ਮੁਕਤੀ, ਸੋਸ਼ਲ ਸਿਕਿਉਰਿਟੀ, ਕ੍ਰੌਪ ਇੰਸ਼ੋਰੈਂਸ, ਇਹਨਾਂ ਸਾਰੀਆਂ ਮੰਗਾਂ ਲਈ ਲੜਾਈ ਲੜ ਰਹੇ ਆ, ਜਿਹਦੇ ਲਈ ਲੱਖਾਂ ਦਾ ਇਕੱਠ ਤੁਹਾਡੇ ਸਾਹਮਣੇ ਦਿੱਲੀ ਹੋਇਆ। ਔਰ ਇਹ ਲਾ ਮਿਸਾਲ ਹੈ, ਮੈਂ ਸਮਝਦਾ ਵੀ ਜਦੋਂ ਦਿੱਲੀ ਮੋਰਚਾ ਜਿੱਤਿਆ, ਉਸ ਤੋਂ ਬਾਅਦ ਪਹਿਲਾ ਇਕੱਠ ਜਿਹੜਾ ਐਸਕੇਐਮ ਦਾ ਦਿੱਲੀ ਹੋਇਆ, ਜਿਸ ਨੂੰ ਸਾਰੇ ਮੀਡੀਆ ਔਰ ਸਾਰੇ ਦੇਸ਼ ਨੇ ਉਹ ਕੀਤੀ ਹੈ। ਔਰ ਤੁਸੀਂ ਦੇਖੋ, 2024 ਆ ਰਿਹਾ, ਹੁਣ ਇਲੈਕਸ਼ਨ ਦੇ ਮੋਡ ਦੇ ਵਿੱਚ ਹੈ। ਇਹਨਾਂ ਸਾਥੀਆਂ ਨੇ ਗੱਲ ਕੀਤੀ ਹੈ ਕਿ ਦੇਸ਼ ਦੇ ਵਿੱਚ ਐਂਟੀ ਬੀਜੇਪੀ ਕੈਂਪੇਨ, ਉਹਦਾ ਮਾਇਨਾ ਕੀ ਹੈ? ਅੱਜ ਬੀਜੇਪੀ ਮੇਨ ਡੇਂਜਰ ਹੈ ਦੇਸ਼ ਲਈ, ਮੇਨ ਡੇਂਜਰ। ਜੇ ਬੀਜੇਪੀ ਦੁਬਾਰਾ ਆਉਂਦੀ ਹੈ, ਇਸ ਵਾਰੀ ਕੋਈ ਭੁਲੇਖਾ ਨਹੀਂ ਕਿ ਉਸਨੇ ਸੰਵਿਧਾਨ ਨੂੰ ਬਦਲ ਦੇਣਾ, ਉਹ ਪ੍ਰਧਾਨਗੀ ਤਰਜ਼ ਦੀ ਰਾਜ ਲਿਆਉਣਗੇ। ਪੂਤਨ ਤੁਹਾਡੇ ਸਾਹਮਣੇ ਹੈ, ਜਿਹੜਾ 2000 ਤੋਂ ਤਾਕਤ ਦੇ ਵਿੱਚ ਹੈ, ਸਾਰੇ ਸੰਵਿਧਾਨ ਨੂੰ ਬਦਲ ਕੇ ਦੁਬਾਰਾ 6 ਸਾਲ ਲਈ ਫੇਰ ਆ ਗਿਆ। ਇਸ ਤਰ੍ਹਾਂ ਦਾ ਕੰਮ ਹੈ, ਸਾਡੇ ਦੇਸ਼ 'ਚ ਬੜਾ ਭਾਰੀ ਖਤਰਾ ਹੈ। ਕਹਿ ਰਹੀ ਹੈ ਸਾਰੀ ਆਪੋਜੀਸ਼ਨ ਵੀ, ਸਾਨੂੰ ਵੀ ਪਤਾ ਹੈ ਕਿ ਸੰਵਿਧਾਨ ਨੂੰ ਚੇਂਜ ਕਰਨਾ ਹੈ, ਪ੍ਰਧਾਨਗੀ ਤਰਜ਼ ਦੀ ਰਾਜ ਲਿਆਉਣਾ, ਇਸਨੇ ਸੰਵਿਧਾਨ ਨੂੰ ਖਤਮ ਕਰਨਾ ਹੈ, ਜਮਹੂਰੀਅਤ ਨੂੰ ਖਤਮ ਕਰਨਾ ਹੈ, ਤਾਂ ਲੜਨ ਦਾ ਅਧਿਕਾਰ, ਸਪੇਸ ਕਿੱਥੇ ਲੋਕਾਂ ਲਈ ਰਹਿ ਜਾਏਗੀ? ਸੋ ਅੱਜ ਬੜੀ ਜ਼ਰੂਰਤ ਹੈ ਔਰ ਮੈਂ ਸਮਝਦਾ ਇਸ ਟਾਸਕ ਨੂੰ ਜਿਹੜਾ ਸੰਯੁਕਤ ਕਿਸਾਨ ਮੋਰਚਾ ਇਹੀ ਲੈ ਸਕਦਾ ਹੈ। ਇਹ ਇੱਕ ਦੇਸ਼ ਦੇ ਵਿੱਚ ਵੱਡੀ ਤਾਕਤ ਅੱਜ ਉੱਭਰੀ ਹੋਈ ਹੈ। ਇਹ ਸਾਰੇ ਦੇਸ਼ ਦੇ ਵਿੱਚ ਕੰਪੇਨ ਚਲਾ ਕੇ, ਜਿਹੜੇ ਮਰਜ਼ੀ ਸੂਬੇ ਦੇ ਵਿੱਚ ਹੋਵੇ, ਪੰਜਾਬ 'ਚ ਹੋਵੇ, ਅਸੀਂ ਇਹ ਬੀਜੇਪੀ ਨੂੰ ਡਿਫੀਟ ਕਰੋ, ਬੀਜੇਪੀ ਨੂੰ ਵੋਟ ਨਾ ਪਾਓ, ਇੱਕ ਵਾਰੀ ਇਸ ਨੂੰ ਗੱਦੀ ਤੋਂ ਉਤਾਰੋ ਜੇ ਦੇਸ਼ ਨੂੰ ਬਚਾਉਣਾ ਹੈ। ਇਹ ਸੰਦੇਸ਼ ਸਾਰੇ ਦੇਸ਼ 'ਚ ਜਾਏਗਾ। ਆਰਐਸਐਸ ਦੀ ਸਟੇਟਮੈਂਟ ਵੀ ਕੰਡੈਮ ਕਰਦੇ ਹਾਂ ਇਸ ਤੇ। ਲੱਖੋਵਾਲ ਸਾਹਿਬ।
ਪ੍ਰੈਸ ਵਾਲੇ ਸਾਥੀਓ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ 14 ਮਾਰਚ ਨੂੰ ਦਿੱਲੀ ਦੇ ਵਿੱਚ ਵੱਡੀ ਮਹਾਂ ਪੰਚਾਇਤ ਕੀਤੀ ਗਈ ਕਿਸਾਨੀ ਮੰਗਾਂ ਨੂੰ ਲੈ ਕੇ।
ਜਿਸ ਵਿੱਚ MSP ਦਾ ਮਾਮਲਾ, ਪ੍ਰੋਕਿਉਰਮੈਂਟ ਦੀ ਗਰੰਟੀ, ਕਰਜ਼ਾ ਮੁਕਤੀ, ਲਖਮੀਰਪੁਰ ਖੀਰੀ ਦਾ ਜੋ ਤਸ਼ੱਦਦ ਹੋਇਆ ਉਸ ਤੇ ਅਜੇ ਟੋਨੀ ਨੂੰ ਜੋ ਟਿਕਟ ਦਿੱਤੀ ਹੈ ਉਹਦੀ ਸਖਤ ਨਿਖੇਧੀ ਕੀਤੀ ਗਈ ਹੈ। ਔਰ ਇਸ ਦੇ ਨਾਲ ਹੀ ਜਿਹੜੀ ਅਸੀਂ ਮਹਾਪੰਚਾਇਤ ਗਏ ਆ, ਉਹਦੇ ਜਿਹੜਾ ਪੁਲਿਸ ਦਾ ਬਹੁਤ ਗਲਤ ਰਵੱਈਆ ਸੀ, ਥਾਂ ਥਾਂ ਤੇ ਰੋਕਾਂ ਖੜ੍ਹੀਆਂ ਕੀਤੀਆਂ ਗਈਆਂ, ਲੋਕਾਂ ਨੂੰ, ਵਰਕਰਾਂ ਨੂੰ ਦਿੱਲੀ ਦੇ ਗਰਾਊਂਡ ਦੇ ਵਿੱਚ ਜਾਣ ਤੇ ਵਿੱਚ ਦੇਰੀ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਬਹੁਤ ਹਰਾਸਮੈਂਟ ਕੀਤੀ ਗਈ। ਅੱਜ ਦੀ ਮੀਟਿੰਗ ਵੱਲੋਂ ਸੰਯੁਕਤ ਕਿਸਾਨ ਮੋਰਚਾ ਪੰਜਾਬ ਵੱਲੋਂ ਉਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਜਾਂਦੀ ਹੈ। ਔਰ ਦੂਸਰਾ ਜੋ RSS ਵੱਲੋਂ ਬਿਆਨ ਆਇਆ ਉਹ ਦੇਸ਼ ਵਿਰੋਧੀ, ਕਿਸਾਨ ਵਿਰੋਧੀ ਬਿਆਨ ਹੈ, ਅਸੀਂ ਉਸ ਦੀ ਵੀ ਬਹੁਤ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਔਰ ਆਉਣ ਵਾਲੇ ਸਮੇਂ ਦੇ ਵਿੱਚ BJP ਦੇ ਖਿਲਾਫ ਮੁਹਿੰਮ ਖੜ੍ਹੀ ਕਰਕੇ ਉਹਦਾ ਵਿਰੋਧ ਕਰਾਂਗੇ ਔਰ ਲੋਕਾਂ ਨੂੰ ਅਪੀਲ ਕਰਾਂਗੇ ਇਸ ਜਿਹੜੀ ਫਾਸੀਵਾਦੀ ਸਰਕਾਰ ਹੈ ਜਾਂ ਫਾਸੀਵਾਦੀ ਪਾਰਟੀ ਹੈ ਔਰ ਕਿਸਾਨ ਵਿਰੋਧੀ ਹੈ, ਦੇਸ਼ ਵਿਰੋਧੀ ਹੈ, ਸੰਵਿਧਾਨ ਵਿਰੋਧੀ ਹੈ, ਡੈਮੋਕ੍ਰੇਸੀ ਵਿਰੋਧੀ ਹੈ, ਇਸ ਦੇ ਮੂੰਹ ਨਾ ਲਾਇਆ ਜਾਵੇ ਔਰ ਇਸ ਨੂੰ ਸਬਕ ਸਿਖਾਇਆ ਜਾਵੇ, ਇਸ ਨੂੰ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਜਿਹੜਾ ਆਉਣ ਵਾਲੇ ਸਮੇਂ 'ਚ ਦੂਜੀਆਂ ਪੋਲੀਟੀਕਲ ਪਾਰਟੀਆਂ ਦੀਆਂ ਸਰਕਾਰਾਂ ਜਾਂ ਪੋਲੀਟੀਕਲ ਪਾਰਟੀਆਂ ਉਹ ਅਜਿਹਾ ਦੇਸ਼ ਦੇ ਹਿੱਤ ਦੇ ਵਿੱਚ ਨਾ ਕਰਨ।
ਅਜਨਾਲਾ ਸਾਹਿਬ।
ਅਜਨਾਲਾ।
ਕਿਸਾਨ ਮਹਾਪੰਚਾਇਤ ਕਰਕੇ ਆਏ ਆ, ਉਹਦੇ 'ਚ ਬੜੀਆਂ ਰੁਕਾਵਟਾਂ ਸਾਨੂੰ ਜਾਣ 'ਚ ਖੜ੍ਹੀਆਂ ਕੀਤੀਆਂ ਗਈਆਂ। ਸਾਡੀਆਂ ਬੱਸਾਂ ਸੀ ਮਜਨੂੰ ਟਿੱਲਾ ਗੁਰਦੁਆਰੇ ਸਾਹਿਬ ਤੱਕ ਨੂੰ ਧਮਕਾਇਆ ਗਿਆ ਵੀ ਉੱਥੇ ਤੁਸੀਂ ਕਿਸਾਨਾਂ ਨੂੰ ਲੰਗਰ ਨਹੀਂ ਦੇਣਾ, ਉੱਥੇ ਵੜਨ ਨਹੀਂ ਦੇਣਾ। ਸਾਡੇ ਉੱਥੇ ਰਾਮਲੀਲਾ ਗਰਾਊਂਡ ਦੇ ਵਿੱਚ ਪਾਣੀ ਛੱਡਿਆ ਗਿਆ ਵੀ ਉੱਥੇ ਬੈਠਣ ਦੀ ਵਿਵਸਥਾ ਨਾ ਹੋਵੇ ਤੇ ਲੋਕਾਂ ਨੂੰ ਡਰ ਪੈਦਾ ਕੀਤਾ ਗਿਆ ਵੀ ਲੋਕ ਨਾ ਜਾਣ। ਪਰ ਇਸ ਦੇ ਬਾਵਜੂਦ ਵੀ ਲੱਖਾਂ ਕਿਸਾਨ, ਇਕੱਲੇ ਪੰਜਾਬ ਚੋਂ ਨਹੀਂ, ਸਾਰੀਆਂ ਸਟੇਟਾਂ ਦੇ ਵਿੱਚੋਂ ਕਿਸਾਨ ਗਏ ਆ। ਇਹ ਜਾਣ ਕੇ ਭਾਜਪਾ ਸਰਕਾਰ ਕਹਿਣਾ ਚਾਹੁੰਦੀ ਸੀ, ਦੱਸਣਾ ਚਾਹੁੰਦੀ ਸੀ ਵੀ ਇਹ ਇਕੱਲੇ ਪੰਜਾਬੀ ਹੀ ਕਿਉਂ ਦੁਖੀ ਆ, ਪੰਜਾਬੀ ਹੀ ਕਿਉਂ ਅੰਦੋਲਨ ਕਰਦੇ ਆ। ਉਹ ਅਸੀਂ ਇਹਨਾਂ ਨੂੰ ਦਿਖਾਇਆ ਵੀ ਸਾਰੇ ਦੇਸ਼ ਦਾ ਕਿਸਾਨ ਦੁਖੀ ਆ ਤੁਹਾਡੇ ਤੋਂ, ਤੁਹਾਡੀਆਂ ਨੀਤੀਆਂ ਤੋਂ ਸਾਰਾ ਦੇਸ਼ ਦੁਖੀ ਆ, ਕਿਉਂਕਿ ਤੁਸੀਂ ਦੇਸ਼ ਨੂੰ ਲੁੱਟਿਆ ਪੱਟਿਆ ਤੇ ਕਿਸਾਨਾਂ ਨੂੰ ਵੀ ਮਾੜਾ ਚੰਗਾ ਸਾਨੂੰ ਦੇਸ਼ ਧਰੋਹੀ ਕਿਹਾ ਗਿਆ। ਸਾਨੂੰ ਬੜੀ ਉਮੀਦ ਸੀ ਇਹ ਸਰਕਾਰ ਤੇ ਵੀ ਸ਼ਾਇਦ ਜਾਂਦੀ ਜਾਂਦੀ, ਕਿਉਂਕਿ ਅੰਦੋਲਨ ਵੀ ਚੱਲ ਰਹੇ ਸੀ, ਅਸੀਂ ਵੀ ਵੱਖ-ਵੱਖ ਅੰਦੋਲਨ, ਕਦੇ ਅਸੀਂ ਭਾਰਤ ਬੰਦ ਕਰਦੇ ਸੀ, ਰੇਲਾਂ ਬੰਦ ਕਰਦੇ ਸੀ, ਕਦੇ ਟੋਲ ਪਲਾਜ਼ੇ ਬੰਦ ਕਰਦੇ ਸੀ, ਸਾਰੇ ਸਾਡੀਆਂ ਦੇਸ਼ ਦੀਆਂ ਸਟੇਟਾਂ ਦੇ ਵਿੱਚ ਸਾਡੇ ਪ੍ਰੋਗਰਾਮ ਚੱਲ ਰਹੇ ਸੀ। ਸਾਨੂੰ ਲੱਗਦਾ ਸੀ ਵੀ ਜੇ ਕੁਛ ਮਾੜਾ ਮੋਟਾ ਹਮਦਰਦੀ ਹੈ ਇਹ ਸਰਕਾਰ ਨੂੰ ਤਾਂ ਸਾਡੇ ਲਈ ਕੁਛ ਐਲਾਨ ਕਰੂਗੀ, ਪਰ ਇਹਨਾਂ ਨੇ ਇੱਕ ਵੀ ਐਲਾਨ, ਕਿਸਾਨ ਦਾ ਨਾਂ ਲੈਣਾ ਵੀ ਇਹਨਾਂ ਨੇ ਜ਼ਰੂਰਤ ਨਹੀਂ ਸਮਝੀ, ਜਿਹਦੇ ਕਿ ਇਹਨਾਂ ਨੂੰ ਸਜ਼ਾ ਭੁਗਤਣੀ ਪਊਗੀ, ਲੋਕ ਇਹਨੂੰ ਮੂੰਹ ਨਹੀਂ ਲਾਉਣਗੇ।
ਜੀ, ਆ ਤੁਸੀਂ ਆਪਣੀ ਭਾਜਪਾ ਦਾ ਵਿਰੋਧ ਕਿਸ ਤਰੀਕੇ ਨਾਲ ਵਿਰੋਧ ਕਰੋਗੇ? ਤੇ ਗੱਠਜੋੜ ਦੀ ਪਾਰਟੀਆਂ ਜਿਵੇਂ ਜਾਂਦੀਆਂ, ਉਹਨਾਂ ਦਾ ਵਿਰੋਧ ਹੋਏਗਾ?
ਅਸੀਂ ਇਹਨਾਂ ਨੂੰ ਪਿੰਡਾਂ 'ਚ ਸਵਾਲ ਪੁੱਛਾਂਗੇ ਵੀ ਕੀ ਕਿਸਾਨਾਂ ਨੂੰ ਮਾਰਨ ਆਏ ਹੋ ਤੁਸੀਂ, ਕੀ ਕਿਸਾਨਾਂ ਨੂੰ ਬਚਾਉਣ ਆਏ ਹੋ, ਕੀ ਤੁਸੀਂ ਸਾਡੇ ਗੋਲੀਆਂ ਮਾਰੋਗੇ? ਜੇ ਤੁਹਾਡੀ ਸਰਕਾਰ ਬਣ ਗਈ ਤਾਂ ਅੱਗੇ ਨਾ ਸਾਡੇ ਨਾਲ ਕੀ ਸਲੂਕ ਹੋਊਗਾ ਤੇ ਅੱਗੇ ਤੁਸੀਂ ਸਾਡੇ ਨਾਲ ਸਲੂਕ ਕੀ ਕੀਤਾ।
ਮੈਂ ਡਾਕਟਰ ਸਤਨਾਮ ਸਿੰਘ ਅਜਨਾਲਾ, ਸੂਬਾ ਪ੍ਰਧਾਨ ਜਮਹੂਰੀ ਕਿਸਾਨ ਸਭਾ।
ਇਹ ਤੁਹਾਨੂੰ ਦੱਸਣਾ ਚਾਹੁੰਦੇ ਵੀ ਅੱਜ ਜਿਹੜੀ ਸਾਡੀ ਬੜੀ ਵਿਸ਼ੇਸ਼ ਮੀਟਿੰਗ ਹੋਈ ਆ, ਜਿਹਦੇ 'ਚ ਇੱਕ ਸਮੀਖਿਆ ਕੀਤੀ ਗਈ ਆ ਵੀ ਦਿੱਲੀ ਦਾ ਜਿਹੜਾ ਕਿਸਾਨ ਮਜ਼ਦੂਰ ਮਹਾਪੰਚਾਇਤ ਹੋਈ ਆ, ਇਹ ਪਿਛਲੇ 500 ਸਾਲਾਂ ਦੇ ਇਤਿਹਾਸ ਵਿੱਚ ਸਭ ਤੋਂ ਵੱਡਾ ਇਕੱਠ ਹੋਇਆ, ਸਭ ਤੋਂ ਵੱਡਾ ਇਕੱਠ, ਸਾਰੀ ਦਿੱਲੀ ਭਰ ਗਈ ਆ। ਇਸ ਕਰਕੇ ਸਾਰੇ ਭਾਰਤ ਦੇ ਲੋਕਾਂ ਨੂੰ, ਵਿਸ਼ੇਸ਼ ਤੌਰ ਤੇ ਪੰਜਾਬ ਦੇ ਲੋਕਾਂ ਨੂੰ ਜਿਹੜੇ ਵੱਡੀ ਗਿਣਤੀ 'ਚ ਗਏ ਆ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਪ੍ਰੈਸ ਨੇ ਵੀ ਪਹਿਲੀ ਦਫਾ ਸਾਰੇ ਦੇਸ਼ ਦੀ ਕੌਮੀ ਪ੍ਰੈਸ ਨੇ ਇਹਨੂੰ ਉਭਾਰ ਕੇ ਲਾਇਆ। ਇੱਕ ਤੇ ਅਸੀਂ ਇਹ ਸਮੀਖਿਆ ਕੀਤੀ, ਦੂਸਰੀ ਸਾਡੀ ਇਹ ਆ ਵੀ ਉੱਥੇ 8 ਨੁਕਾਤੀ ਇੱਕ ਪ੍ਰਣ ਪੱਤਰ ਲਿਆ ਸੀ, ਉਹਦੇ ਵਿੱਚ ਸਾਡੀ MSP ਦੀ ਮੰਗ, ਕਰਜ਼ੇ ਦੀ ਜਿਹੜੀ ਰੱਦ ਕਰਾਉਣ ਦੀ ਮੰਗ ਆ, ਜੋ ਸਾਥੀਆਂ ਨੇ ਸਾਡੀਆਂ ਮੰਗਾਂ ਦੱਸੀਆਂ ਨੇ, ਮੈਂ ਦੁਹਰਾਉਣਾ ਨਹੀਂ ਚਾਹੁੰਦਾ। ਉਹ 8 ਨੁਕਾਤੀ ਜਿਹੜਾ ਪ੍ਰੋਗਰਾਮ ਆ, ਉਹਦੇ ਉੱਤੇ ਅਜੇ ਤੱਕ ਇਹ ਜਿਹੜੀ ਕੇਂਦਰ ਵਿੱਚ RSS ਦੀ ਅਗਵਾਈ 'ਚ BJP ਸਰਕਾਰ ਚੱਲਦੀ ਆ, ਇਹ ਸਾਰੀਆਂ ਇਲੈਕਸ਼ਨਾਂ ਦੇ ਵਿੱਚ ਇਹਨਾਂ ਦਾ ਅਸੀਂ ਡਟ ਕੇ ਇਹਨਾਂ ਨੂੰ ਦੰਡਿਤ ਕਰਨਾ, ਇਹਨਾਂ ਦਾ ਵਿਰੋਧ ਕਰਨਾ ਵਾ। ਨਾਲ ਦੀ ਨਾਲ ਜਿਹੜੀਆਂ ਦੂਸਰੀਆਂ ਪਾਰਟੀਆਂ ਪਿੰਡਾਂ 'ਚ ਆਉਣਗੀਆਂ, ਉਹਨਾਂ ਕੋਲ ਪੁੱਛਣਾ ਵੀ ਤੁਹਾਡਾ ਜਿਹੜਾ ਵਾ ਇਸ 8 ਨੁਕਾਤੀ ਏਜੰਡੇ ਉੱਤੇ ਤੁਹਾਡਾ ਕੀ ਰਾਏ ਆ। ਕੋਸ਼ਿਸ਼ ਕਰਾਂਗੇ ਉਹਨਾਂ ਕੋਲੋਂ ਜੇ ਲਿਖਤੀ ਹੋ ਸਕੇ ਜਾਂ ਉਹਨਾਂ ਕੋਲੋਂ ਅਸੀਂ ਵੈਸੇ ਵੀ ਕੋਈ ਬਾਈਟ ਕਰਾ ਕੇ ਅਸੀਂ ਇਹ ਸਾਰਾ ਇੱਕ 1 ਜੂਨ ਤੱਕ ਜਿਹੜੀਆਂ ਪੰਜਾਬ ਦੀਆਂ ਇਲੈਕਸ਼ਨਾਂ ਹੋਣੀਆਂ, ਇਸ ਮੁਹਿੰਮ ਨੂੰ ਇੱਕ ਸੰਘਰਸ਼ ਦੇ ਰੂਪ ਦੇ ਵਿੱਚ ਅਸੀਂ ਇਹਨੂੰ ਲਵਾਂਗੇ। ਇਹਦੇ 'ਚ ਮੋਟੇ ਤੌਰ ਤੇ ਆ ਕਿ ਪਿਛਲੇ ਸਮੇਂ ਵਿੱਚ ਸਾਡੇ ਕਿਸਾਨਾਂ ਦੇ ਉੱਤੇ, ਨੌਜਵਾਨਾਂ ਦੇ ਉੱਤੇ, ਆਮ ਲੋਕਾਂ ਦੇ ਉੱਤੇ, ਔਰਤਾਂ ਦੇ ਉੱਤੇ ਜਿਹੜੇ ਆ ਲਗਾਤਾਰ ਹਮਲੇ ਹੁੰਦੇ ਰਹੇ ਆ। ਅਸੀਂ ਸਾਡੇ ਸਾਥੀਆਂ ਨੇ ਨਿੰਦਾ ਵੀ ਕੀਤੀ ਆ। ਅਸੀਂ ਇਹ ਸਾਰੀਆਂ ਉਹਨਾਂ ਦੇ ਗੱਲਾਂ ਰੱਖਾਂਗੇ। ਨਾਲ ਦੀ ਨਾਲ ਆ ਵੀ ਇਹਨਾਂ ਨੂੰ ਇਹਨਾਂ ਚੋਣਾਂ ਵਿੱਚ ਦੰਡਿਤ ਕਰਾਂਗੇ। ਇਹ ਸਾਡਾ ਉੱਥੇ ਪ੍ਰੋਗਰਾਮ ਬਣਿਆ ਵਾ ਵੀ ਇਹ ਸਰਕਾਰ ਆ ਜਿਹੜੀ ਇਹ ਕਾਰਪੋਰੇਟ ਦੇ ਪੱਖੀ ਆ, ਕਿਸਾਨ ਦੇ ਵਿਰੋਧੀ ਆ, ਇਹ ਖੇਤੀ ਨੂੰ ਉਗਲਣਾ ਚਾਹੁੰਦੀ ਆ। ਇਹ ਸਾਰੀਆਂ ਮੰਗਾਂ ਜਿਹੜੀਆਂ ਲੈ ਕੇ ਅਸੀਂ ਇਹ ਪਿੰਡਾਂ ਵਿੱਚ ਜਾਵਾਂ, ਇਹ ਪ੍ਰੋਗਰਾਮ ਹੈ।
ਤੁਸੀਂ ਕਿਸੇ ਵਿਸ਼ੇਸ਼
ਨਾਲ ਦੀ ਨਾਲ ਦੱਸਣਾ ਚਾਹੁੰਦੇ ਆ ਵੀ 30 ਤਰੀਕ ਨੂੰ ਹਰਿਆਣੇ ਦੇ ਵਿੱਚ ਬਹੁਤ ਵੱਡੀ ਜਿਹੜੀ ਸਾਡੀ ਆ ਜਨਰਲ ਬਾਡੀ ਮੀਟਿੰਗ ਹੋਊਗੀ ਆਪਣੇ ਸੰਯੁਕਤ ਕਿਸਾਨ ਮੋਰਚੇ ਦੀ, ਉਹਦੇ ਵਿੱਚ ਸਾਡੇ ਅਗਲੇ ਪ੍ਰੋਗਰਾਮ ਵੀ ਬਣਨਗੇ।
NCC।
ਪਰ ਸਾਡਾ ਇਸ ਇਲੈਕਸ਼ਨ ਦੇ ਵਿੱਚ ਜਿਹੜਾ ਪ੍ਰੋਗਰਾਮ ਅੱਜ ਅਸੀਂ ਡਿਸਕਸ ਕੀਤਾ, ਇਹ ਚੱਲਦਾ ਰਹੇਗਾ।
ਇੱਕ ਲੱਖੋਵਾਲ।